ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਵੱਲੋਂ ਸੂਬੇ ਦੇ ਖਿਡਾਰੀਆਂ ਦੀ ਸਹੂਲਤ ਲਈ ਪੰਜਾਬ ਦੇ ਹਰ ਪਿੰਡ 'ਚ ਅਤੀ ਆਧੁਨਿਕ ਸਟੇਡੀਅਮ ਬਣਾਏ ਜਾ ਰਹੇ ਹਨ। ਪਹਿਲੇ ਪੜਾਅ ਅਧੀਨ ਤਿੰਨ ਹਜ਼ਾਰ ਤਿਰਾਸੀ ਸਟੇਡੀਅਮਾਂ ਦੀ ਉਸਾਰੀ ਪ੍ਰਗਤੀ ਅਧੀਨ ਹੈ। ਪੰਜਾਬ ਸਰਕਾਰ ਦਾ ਮਕਸਦ ਪਿੰਡਾਂ ਦੇ ਨੌਜਵਾਨਾਂ ਨੂੰ ਖੇਡਾਂ ਨਾਲ ਜੋੜਨਾ, ਨਸ਼ਿਆਂ ਤੋਂ ਦੂਰ ਰੱਖਣਾ, ਸਿਹਤਮੰਦ ਸਮਾਜ ਦੀ ਨੀਂਹ ਰੱਖਣਾ ਅਤੇ ਖੇਡਾਂ ਰਾਹੀਂ ਨੌਜਵਾਨਾਂ ਦੇ ਭਵਿੱਖ ਨੂੰ ਸੰਵਾਰਨਾ ਹੈ।
ਸਾਡੀ ਸਰਕਾਰ ਸਾਡੇ ਲਈ ਬਹੁਤ ਸਹੂਲਤਾਂ ਦੇ ਰਹੀ ਹੈ। ਬੱਚੇ ਹੁਣ ਵਧੀਆ ਤਰੀਕੇ ਨਾਲ ਟ੍ਰੇਨਿੰਗ ਕਰ ਰਹੇ ਨੇ।
ਬੜਾ ਵਧੀਆ ਉਤਸ਼ਾਹ ਮਿਲ ਰਿਹਾ ਕਿਉਂਕਿ ਛੋਟੇ ਉਮਰ ਤੋਂ ਲੈ ਕੇ ਚੌਦਾਂ ਸਾਲ ਤੋਂ ਲੈ ਕੇ ਉੱਪਰਲੇ ਵਰਗ ਤੱਕ ਬਹੁਤ ਵਧੀਆ ਮੌਕਾ ਮਿਲ ਰਿਹਾ ਆ ਹਰੇਕ ਵਰਗ 'ਚ ਭਾਗ ਲੈਣ ਲਈ ਅਤੇ ਖੇਡਾਂ ਨੂੰ ਉੱਪਰ ਚੱਕਣ ਲਈ।
ਤਿੰਨ ਹਜ਼ਾਰ ਤੋਂ ਜ਼ਿਆਦਾ ਮਾਡਰਨ ਖੇਡ ਦੇ ਮੈਦਾਨ ਜਿਹੜੇ ਨੇ ਉਹ ਪੰਜਾਬ 'ਚ ਬਣਾਏ ਜਾਣਗੇ। ਖੇਡ ਮੈਦਾਨ ਹੁਣ ਵੀ ਹੈਗੇ ਨੇ, ਪਰ ਉਸ ਤਰੀਕੇ ਦਾ ਇਨਫਰਾਸਟ੍ਰਕਚਰ ਹੈ ਨਹੀਂ, ਉਸ ਤਰੀਕੇ ਦੀਆਂ ਸੁਵਿਧਾਵਾਂ ਸਹੂਲਤਾਂ ਹੈ ਨਹੀਂ। ਸ਼ਾਨਦਾਰ ਵਾਲੀਬਾਲ ਦੇ ਗਰਾਊਂਡ, ਸ਼ਾਨਦਾਰ ਫੁੱਟਬਾਲ ਦੇ ਗਰਾਊਂਡ, ਹਾਕੀ ਦੇ ਗਰਾਊਂਡ ਤੇ ਬਿਲਕੁਲ ਸਮਤਲ ਕੀਤਾ ਹੋਇਆ ਟਰੈਕ ਐਥਲੈਟਿਕਸ ਵਾਸਤੇ, ਉਹ ਜਿਹੜੇ ਤਿੰਨ ਹਜ਼ਾਰ ਗਰਾਊਂਡ ਨੇ ਉਹਨਾਂ ਦੇ ਵਿੱਚ ਸਹੂਲਤਾਂ ਦੇਵਾਂਗੇ।
ਤੇਰਾ ਤੇਰਾ ਤਾਂ ਪੱਕਾ। ਯਾਰ ਆ ਜਾ ਹੁਣ।
ਪੰਜਾਬ ਭਰ ਵਿੱਚ ਚੌਦਾਂ ਦਸੰਬਰ ਨੂੰ ਹੋਣ ਜਾ ਰਹੀਆਂ ਜ਼ਿਲ੍ਹਾ ਪਰਿਸ਼ਦ ਅਤੇ ਬਲਾਕ ਸੰਮਤੀ ਦੀਆਂ ਚੋਣਾਂ ਦੇ ਮੱਦੇਨਜ਼ਰ ਫਤਿਹਗੜ੍ਹ ਸਾਹਿਬ ਪੁਲਿਸ ਵੱਲੋਂ ਲੋਕਾਂ ਦੇ ਮਨਾਂ ਵਿੱਚੋਂ ਕਿਸੇ ਵੀ ਪ੍ਰਕਾਰ ਦਾ ਡਰ ਭੈ ਕੱਢਣ ਦੇ ਮਨੋਰਥ ਨਾਲ ਫਲੈਗ ਮਾਰਚ ਕੱਢਿਆ ਗਿਆ। ਇਹ ਫਲੈਗ ਮਾਰਚ ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ ਫਤਿਹਗੜ੍ਹ ਸਾਹਿਬ ਤੋਂ ਸ਼ੁਰੂ ਹੋ ਕੇ ਸਰਹੰਦ, ਹੁਮਾਯੂੰਪੁਰ ਜੀਟੀ ਰੋਡ ਉੱਤੇ ਵੱਖ-ਵੱਖ ਪਿੰਡਾਂ ਵਿੱਚੋਂ ਗੁਜ਼ਰ ਕੇ ਫਤਿਹਗੜ੍ਹ ਸਾਹਿਬ ਪਹੁੰਚ ਕੇ ਸਮਾਪਤ ਹੋਇਆ। ਇਸ ਮੌਕੇ ਬੋਲਦਿਆਂ ਐਸਐਸਪੀ ਫਤਿਹਗੜ੍ਹ ਸਾਹਿਬ ਵਿੱਚ ਸ਼ੁਭਮ ਅਗਰਵਾਲ ਨੇ ਕਿਹਾ ਕਿ ਚੌਦਾਂ ਦਸੰਬਰ ਨੂੰ ਹੋਣ ਜਾ ਰਹੀਆਂ ਜ਼ਿਲ੍ਹਾ ਪਰਿਸ਼ਦ ਅਤੇ ਬਲਾਕ ਸੰਮਤੀ ਚੋਣਾਂ ਦੇ ਮੱਦੇਨਜ਼ਰ ਫਤਿਹਗੜ੍ਹ ਸਾਹਿਬ ਪੁਲਿਸ ਵੱਲੋਂ ਇਹ ਫਲੈਗ ਮਾਰਚ ਕੱਢਿਆ ਜਾ ਰਿਹਾ ਹੈ। ਉਹਨਾਂ ਲੋਕਾਂ ਨੂੰ ਅਪੀਲ ਕੀਤੀ ਕਿ ਆਪਣੇ ਵੋਟ ਦਾ ਬਿਨਾਂ ਕਿਸੇ ਡਰ ਭੈ ਤੋਂ ਵੱਧ ਤੋਂ ਵੱਧ ਗਿਣਤੀ ਵਿੱਚ ਮਤਦਾਨ ਕੀਤਾ ਜਾਵੇ। ਉਹਨਾਂ ਕਿਹਾ ਕਿ ਜ਼ਿਲ੍ਹੇ ਭਰ ਦੀ ਪੁਲਿਸ ਫੋਰਸ ਸਾਰੇ ਹੀ ਪੋਲਿੰਗ ਬੂਥਾਂ ਉੱਤੇ ਤਾਇਨਾਤ ਕੀਤੀ ਗਈ ਹੈ ਤੇ ਪਬਲਿਕ ਦੀ ਸੁਰੱਖਿਆ ਲਈ ਪੁਲਿਸ ਚੌਵੀ ਘੰਟੇ ਸੁਰੱਖਿਆ ਲਈ ਵਚਨਬੱਧ ਹੈ। ਉਹਨਾਂ ਦੱਸਿਆ ਕਿ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਵਿੱਚ ਜ਼ਿਲ੍ਹਾ ਪਰਿਸ਼ਦ ਅਤੇ ਬਲਾਕ ਸੰਮਤੀ ਦੀਆਂ ਚੋਣਾਂ ਪੂਰੀ ਪਾਰਦਰਸ਼ਤਾ ਤੇ ਸ਼ਾਂਤੀਪੂਰਵਕ ਨੇਪਰੇ ਚਾੜੀਆਂ ਜਾਣਗੀਆਂ। ਉਹਨਾਂ ਕਿਹਾ ਕਿ ਵੱਖ-ਵੱਖ ਪਿੰਡਾਂ ਵਿੱਚ ਪਾਏ ਗਏ ਸੈਂਸਿਟਿਵ ਬੂਥਾਂ ਉੱਤੇ ਸਪੈਸ਼ਲ ਪੁਲਿਸ ਫੋਰਸ ਤਾਇਨਾਤ ਕੀਤੀ ਗਈ ਹੈ। ਉਹਨਾਂ ਦੱਸਿਆ ਕਿ ਜ਼ਿਲ੍ਹੇ ਭਰ ਵਿੱਚ ਸ਼ਾਂਤੀ ਬਣਾਈ ਰੱਖਣ ਅਤੇ ਸ਼ਰਾਰਤੀ ਅਨਸਰਾਂ ਉੱਤੇ ਪੁਲਿਸ ਵੱਲੋਂ ਬਾਜ਼ ਅੱਖ ਨਾਲ ਰੱਖਣ ਦੇ ਮਨੋਰਥ ਨਾਲ ਜ਼ਿਲ੍ਹੇ ਭਰ ਵਿੱਚ ਵੱਖ-ਵੱਖ ਥਾਵਾਂ ਉੱਤੇ ਸਪੈਸ਼ਲ ਨਾਕੇਬੰਦੀ ਅਤੇ ਰਾਤ ਨੂੰ ਵਾਹਨਾਂ ਦੀ ਚੈਕਿੰਗ ਲਈ ਵਿਸ਼ੇਸ਼ ਥਾਵਾਂ ਉੱਤੇ ਪੁਲਿਸ ਵੱਲੋਂ ਨਾਕੇ ਵੀ ਲਗਾਏ ਜਾ ਰਹੇ ਨੇ। ਉਹਨਾਂ ਕਿਹਾ ਕਿ ਚੋਣਾਂ ਦੌਰਾਨ ਜੇਕਰ ਕਿਸੇ ਪ੍ਰਕਾਰ ਦੇ ਡਰ ਜਾਂ ਲਾਲਚ ਅਤੇ ਕੋਈ ਨਸ਼ਾ ਵੰਡਣ ਦਾ ਲਾਲਚ ਦੇਵੇ ਤਾਂ ਤੁਰੰਤ ਪੁਲਿਸ ਨੂੰ ਇਸ ਦੀ ਸੂਚਨਾ ਦਿੱਤੀ ਜਾਵੇ, ਤਾਂ ਜੋ ਪੁਲਿਸ ਵੱਲੋਂ ਸੂਚਨਾ ਦੇਣ ਵਾਲੇ ਦਾ ਨਾਮ ਅਤੇ ਪਤਾ ਗੁਪਤ ਰੱਖਿਆ ਜਾਵੇ ਅਤੇ ਇਸ ਤਰ੍ਹਾਂ ਦੇ ਅਨਸਰਾਂ ਨੂੰ ਗ੍ਰਿਫਤਾਰ ਕਰਕੇ ਪੁਲਿਸ ਵੱਲੋਂ ਇਹ ਜਿਹੜੀਆਂ ਚੋਣਾਂ ਨੇ ਨਿਰਪੱਖ ਅਤੇ ਸ਼ਾਂਤੀਪੂਰਵਕ ਨੇਪਰੇ ਚਾੜੀਆਂ ਜਾ ਸਕਣ। ਤੁਹਾਨੂੰ ਦੱਸ ਦਈਏ ਕਿ ਚੌਦਾਂ ਦਸੰਬਰ ਨੂੰ ਜ਼ਿਲ੍ਹਾ ਪਰਿਸ਼ਦ ਅਤੇ ਬਲਾਕ ਸੰਮਤੀ ਦੀਆਂ ਚੋਣਾਂ ਹੋਣ ਜਾ ਰਹੀਆਂ ਨੇ, ਜਿਸ ਦੇ ਮੱਦੇਨਜ਼ਰ ਪੂਰੇ ਪੰਜਾਬ ਵਿੱਚ ਪੁਲਿਸ ਵੱਲੋਂ ਫਲੈਗ ਮਾਰਚ ਕੱਢੇ ਜਾ ਰਹੇ ਨੇ ਅਤੇ ਉਹਨਾਂ ਵੱਲੋਂ ਸੁਰੱਖਿਆ ਨੂੰ ਯਕੀਨੀ ਬਣਾਇਆ ਜਾ ਰਿਹਾ ਤਾਂ ਜੋ ਜਿਹੜੇ ਲੋਕ ਨੇ ਉਹ ਸ਼ਾਂਤੀ ਦੇ ਢੰਗ ਨਾਲ ਵੋਟ ਦਾ ਆਪਣੇ ਦਾ ਅਧਿਕਾਰ ਦਾ ਇਸਤੇਮਾਲ ਕਰ ਸਕਣ।
ਜਿੱਦਾਂ ਸਾਰਿਆਂ ਨੂੰ ਪਤਾ ਹੈ ਜੀ, ਆਗਾਮੀ ਦਿਨਾਂ ਦੇ ਵਿੱਚ ਚੌਦਾਂ ਤਾਰੀਖ ਨੂੰ ਅ, ਜਿਹੜੀ ਹੈਗੀ ਪੋਲਿੰਗ ਹੋਊਗੀ ਪੂਰੇ ਪੰਜਾਬ ਦੇ ਵਿੱਚ ਹੀ, ਜ਼ਿਲ੍ਹਾ ਪਰਿਸ਼ਦ ਤੇ ਜਿਹੜੇ ਬਲਾਕ ਪੰਚਾਇਤ ਦੇ ਪੰਚਾਇਤ ਸਮਿਤੀ ਜਿਹੜੇ ਚੋਣ ਹੈਗੇ ਆ, ਉਹ- ਉਹਨੂੰ ਲੈ ਕੇ ਤੇ ਉਸ ਨੂੰ ਲੈ ਕੇ ਸਾਡੀ ਜਿਹੜੀ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਪੁਲਿਸ ਦੀ ਟੀਮ ਹੈ, ਪੂਰੀ ਤਰੀਕੇ ਨਾਲ ਮੁਸਤੈਦ ਹੈ। ਸਾਡੇ ਜਿਹੜੇ ਐਸਪੀ ਹੈੱਡਕੁਆਟਰ ਮੈਡਮ ਨੇ, ਉਹ ਪਰਸਨਲੀ ਸਾਰਾ ਜਿਹੜਾ ਹੈਗਾ ਇਹਨੂੰ ਸੁਪਰਵਾਈਜ਼ ਕਰ ਰਹੇ ਤੇ ਜਿਹੜੇ ਸਬ ਡਿਵੀਜ਼ਨਲ ਜੀਓਜ਼ ਹੈ, ਉਹ ਵੀ ਬਾਹਰ ਨਿਕਲ ਕੇ ਆਪ ਲੇਟ ਨਾਈਟ ਤੱਕ ਸਾਰੀ ਅਸੀਂ ਨਾਈਟ ਡੋਮੀਨੇਸ਼ਨ ਵੀ ਕਰਦੇ ਹਾਂ। ਤੇ ਅ, ਮੈਨੂੰ ਉਮੀਦ ਹੈ ਲੋਕਾਂ ਦਾ ਸਾਨੂੰ ਜਿੱਦਾਂ ਪਹਿਲੇ ਸਹਿਯੋਗ ਰਿਹਾ ਹੈ, ਹੁਣ ਵੀ ਉਸੇ ਤਰੀਕੇ ਨਾਲ ਸਹਿਯੋਗ ਸਹਿਯੋਗ ਰਹੇਗਾ ਤੇ ਸਾਡੇ ਜਿਹੜੇ ਇਲੈਕਸ਼ਨਸ ਹੈ ਉਹ ਪੀਸਫੁਲ, ਫੇਅਰ ਤੇ ਸਮੂਥ ਜਿਵੇਂ ਨਿਕਲਦੇ ਸੀ ਹਰ ਵਾਰੀ, ਉਸ ਤਰੀਕੇ ਨਾਲ ਹੀ ਹੋਣਗੇ। Thank you, ਧੰਨਵਾਦ।
ਲੋਕਾਂ ਨੂੰ ਕੀ ਅਪੀਲ ਕਰਦੇ?
ਲੋਕਾਂ ਨੂੰ ਮੇਰੀ ਇਹੀ ਅਪੀਲ ਹੈ, ਵੱਧ ਚੜ੍ਹ ਕੇ ਤੁਸੀਂ ਜੀ ਪਾਰਟਿਸਿਪੇਟ ਕਰਿਓ ਜੀ, VOTING ਤੇ ਆਇਓ ਤੇ ਕੋਈ ਵੀ ਤੁਹਾਨੂੰ ਕਿਸੇ ਵੀ ਐਂਟੀ ਸੋਸ਼ਲ ਜਾਂ ਇਲੀਗਲ ਐਕਟੀਵਿਟੀ ਬਾਰੇ ਪਤਾ ਲੱਗਦਾ ਹੈ ਤੇ ਉਹ ਤੁਸੀਂ ਕਾਈਂਡਲੀ ਸਾਡੇ ਨੋਟਿਸ 'ਚ ਲੈ ਕੇ ਆਇਓ। ਇਸ ਤੋਂ ਇਲਾਵਾ ਨਸ਼ੇ ਸੰਬੰਧੀ ਵੀ ਜੇ ਕੋਈ ਤੁਹਾਨੂੰ ਕੋਈ ਲੱਗਦਾ ਹੈ ਕਿ ਕੋਈ ਬੰਦਾ ਨਸ਼ਾ ਵੇਚਦਾ ਹੈ, ਕਰਦਾ ਹੈ, ਪੀਂਦਾ ਹੈ, ਤੇ ਕੰਟਰੋਲ ਰੂਮ ਦੇ ਰਾਹੀਂ, ਸੇਫ ਪੰਜਾਬ ਦੇ ਰਾਹੀਂ ਔਰ ਸਰਕਾਰ ਦੇ ਵੱਖ-ਵੱਖ ਮਾਧਿਅਮ ਹੈਗੇ, ਉਹਨਾਂ ਦੇ ਥਰੂ ਤੁਸੀਂ ਸਾਨੂੰ ਅਪਰੋਚ ਕਰ ਸਕਦੇ ਹੋ। ਤੁਹਾਡੀ ਜਿਹੜੀ ਆਇਡੈਂਟੀਟੀ ਨੂੰ ਗੁਪਤ ਰੱਖਦੇ ਹੋਏ ਜੋ ਬਣਦੀ ਕਾਨੂੰਨੀ ਕਾਰਵਾਈ ਹੈ, ਉਹ ਅਸੀਂ ਕਰਾਂਗੇ। ਤੇ ਅ, ਬਾਕੀ ਜੋ ਵੀ ਸਾਡੀ ਜਿਹੜੀ ਟੀਮ ਹੈ, ਪੁਲਿਸ ਪਾਰਟੀਆਂ ਨੇ, ਉਹ ਆਪ ਚਾਰੋਂ ਪਾਸੇ ਮੁਸਤੈਦ ਨੇ। ਨਾਕਾਬੰਦੀ ਸਾਡੀ ਚੱਲ ਰਹੀ ਹੈ ਡੇ ਐਂਡ ਨਾਈਟ ਐਂਡ ਸਾਨੂੰ ਪੂਰੀ ਉਮੀਦ ਹੈ ਕਿ ਸਾਡੇ ਡਿਸਟ੍ਰਿਕਟ ਦੇ ਵਿੱਚ ਜਿਹੜੇ ਇਲੈਕਸ਼ਨਸ ਨੇ, ਪੂਰੇ ਪੀਸਫੁਲ ਤੇ ਫੇਅਰ ਤਰੀਕੇ ਨਾਲ, ਟਰਾਂਸਪੇਰੈਂਟ ਤਰੀਕੇ ਨਾਲ ਹੋਣਗੇ।
ਕਿੰਨੀ ਕੁ ਫੋਰਸ ਇਲੈਕਸ਼ਨ ਦੇ ਵਿੱਚ ਲੱਗੀ ਹੋਈ ਹੈ?
ਅਸੀਂ ਜੀ ਪੂਰੀ ਦੀ ਪੂਰੀ ਜ਼ਿਲ੍ਹੇ ਦੀ ਫੋਰਸ ਸਾਰੀ ਅਸੀਂ ਬਾਹਰ ਨੇ ਜੀ, ਤੇ ਸਾਰੇ ਆਪਣੇ ਐਸਐਚਓ, ਚੌਕੀ ਇੰਚਾਰਜ, ਸਾਰੀ ਜਿਹੜੀ ਹੈਗੀ ਆ ਫੋਰਸ ਅਸੀਂ ਬਾਹਰ ਕੱਢੀ ਹੋਈ। ਅਸੀਂ ਆਪ ਵੀ ਲੇਟ ਨਾਈਟ ਤੱਕ ਬਾਹਰ ਰਹਿੰਦੇ ਹਾਂ, ਤੁਸੀਂ ਦੇਖਦੇ ਹੋ ਸਾਨੂੰ, ਤੇ ਸਾਰੇ ਜੀ ਅਸੀਂ ਆਫੀਸਰ ਸਾਰੇ ਬਾਹਰ ਨੇ।
ਤੁਸੀਂ ਫਾਈਂਡ ਹੋਇਆ ਜੀ ਕਿੰਨੇ ਕੁ ਸੈਂਸਿਟਿਵ ਪੋਲਿੰਗ ਬੂਥ ਨੇ?
ਦੇਖੋ, ਕਰੀਬ ਸਾਡੇ ਵੈਸੇ ਤਾਂ ਅ, ਜਿਹੜਾ ਆਪਾਂ ਦੇਖਿਆ ਹੈ, ਸਾਰਾ ਸਟੱਡੀ ਕੀਤਾ ਹੈ, ਕਰੀਬ ਸੱਠ ਦੇ ਕਰੀਬ ਨੇ ਜਿਹੜੇ ਸੈਂਸਿਟਿਵ ਨੇ ਬੂਥ। ਬਟ ਫਿਰ ਵੀ ਸਾਨੂੰ ਇਹੀ ਉਮੀਦ ਹੈ ਕਿਉਂਕਿ ਲਗਾਤਾਰ ਸਿਰਾ ਜਿਹੜਾ ਹੈਗਾ ਸਾਡਾ ਪਿੰਡਾਂ ਦੇ ਵਸਨੀਕ ਜਿਹੜੇ ਹੈਗੇ ਆ, ਪਿੰਡ ਦੇ ਬੰਦੇ, ਉਹਨਾਂ ਨਾਲ ਰਾਬਤਾ ਤੇ ਅ, ਅ, ਸਾਡੀ ਅਸੀਂ ਫੋਰਸ ਵੀ ਉੱਤੇ ਤੈਨਾਤ ਕੀਤੀ ਹੋਈ ਹੈ ਪ੍ਰੋਪਰਲੀ ਪੀਸਫੁਲ ਤਰੀਕੇ ਨਾਲ। ਭਾਵੇਂ ਉਹ ਕੋਈ ਬੂਥ ਸੈਂਸਿਟਿਵ ਹੋ, ਹਾਈਪਰ ਸੈਂਸਿਟਿਵ ਹੋ ਜਾਂ ਨਾਨ ਸੈਂਸਿਟਿਵ ਹੋ, ਸਾਰੇ ਹੀ ਸਾਡੇ ਲਈ ਇੰਪੋਰਟੈਂਟ ਨੇ ਤੇ ਸਾਰਿਆਂ ਦੀ ਥਾਵਾਂ ਤੇ ਅਸੀਂ ਪੀਸਫੁਲ ਤੇ ਫੇਅਰ ਇਲੈਕਸ਼ਨ ਕਰਾਵਾਂਗੇ।